ਇਹ ਕੋਈ ਗੱਲ ਵਿਚਾਰ ਜਾਨੇ ਪੇਖ ਲੋਤੇ ਬੂਹੇ ਗਾੜੀ ਮੈਂ ਇਹਨਾਂ ਨੂੰ ਕੁਛ ਨਹੀਂ ਆਕੇ ਮੈਂ ਬੂਹੇ ਟੋਕੇ ਅੰਦਰ ਚੱਲਦੀ ਮੁੜ ਕੇ 10 ਮਿੰਟਾਂ ਬਾਅਦ ਇਹ ਨਾਲ ਕੇ ਮੁੰਡੇ ਤੇ ਗੱਲ ਪੈ ਗਏ ਨੇ ਫਿਰ ਉਹਨਾਂ ਵਿਚੋ ਲੈ ਨੂੰ ਹੱਥੋਂ ਪਾਈ ਕੀਤਾ ਟਾਇਆ ਵੀ ਆ ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਚਾਰ ਫੋਨ ਕਰਕੇ ਮੁੰਡੇ ਸਾਧਲੇ ਹੋਰ ਉਹ ਨਾਲ ਕੇ ਹੱਥੋਂ ਪਾਈ ਉਹਨੇ ਕਿ ਲੋ ਮਾਰੀਆਂ ਦੋਨਾਂ ਨੇ ਮਰਵਾਇਆ ਫਿਰ ਹੋਣੀਆਂ ਕੋਹਾਂ ਦਾ ਪੀ ਕੋਹ ਨੇ ਮੁੰਡੇ ਇਹਨਾਂ ਨੂੰ ਪਤਾ ਮੁੰਡੇ ਕੌਣ ਨੇ ਇਹ ਤੁਹਾਡੇ ਬੇਟੇ ਆ ਨਾ ਹੋਈ ਮੇਰੇ ਬੇਟੇ ਨਾਲ ਦੁਕਾਨਾ ਤੁਹਾਡੀ ਦੁਕਾਨ ਤੋੜ ਜਾਣੀ ਮੈਂ ਤੁਹਾਡੀ ਮਰਜ਼ੀ ਮੈਂ ਹੱਥ ਜੋੜ ਦੇ ਦੀ ਕਿ ਸਰੇ ਕੋ ਤਾੜ ਕੇ ਗੱਲ ਕਰਿਓ ਸੋਪੀ ਕੁਤੇ ਕੋਈ ਨਹੀਂ ਤੇ ਆਣ ਕੇ ਗਾਲ ਪੈ ਗਏ ਉਹਨਾਂ ਦੇ ਮੁੰਡੇ ਮੇਰੇ ਦੀ ਪੱਗ ਲਾ ਕੇ ਨਉਦੀ ਦੂਰ ਛੁੱਟੀ ਆ ਤੇ ਹੁਣ ਸਟਾ ਲੱਗੀਆਂ ਇੱਕੇ ਜੀ ਸਟਾ ਲੱਗੇ ਇੱਕ ਤਾਂ ਬਹੁਤਾ ਸਿਰ ਪਾੜਿਆ ਉਹ ਮੁੰਡਾ ਪਿੰਡੀ ਦਾ ਸਾਡੇ ਨਾਲੇ ਵੀ ਕੰਮ ਕਰਦਾ ਦੁਕਾਨ ਤੇ ਤੇ ਪੁਲਿਸ ਨੂੰ ਨਹੀਂ ਦੱਸਿਆ ਪੁਲਿਸ ਨੂੰ ਦੱਸਿਆ ਮੁੜ ਕੇ ਜਦੋਂ ਆਈ ਫਿਰ ਭੱਜ ਗਿਆ ਅੱਗੇ ਲਾ ਕੇ ਉੱਥੇ ਜਾ ਕੇ ਫੜੇ ਮੱਛੀ ਮੰਡੀ ਵਿੱਚ ਤਿੰਨ ਜਣੇ ਇੱਥੋਂ ਫੜੇ ਤਿੰਨੇ ਆਏ ਨੂੰ ਭੱਜ ਗਏ ਕਿ ਕਿਨੇ ਜਣੇ ਆਏ ਤੇ ਮਤਦ ਕਰਦਾ 10 12 ਜਣੇ ਆਏ ਅੱਛਾ ਤੇ ਹਥਿਆਰ ਹੀ ਉਹਨਾਂ ਕੋਲ ਨਾ ਨਾ ਹਥਿਆਰ ਨਹੀਂ ਆ ਗਏ ਛੋਟੇ ਸਾਡੇ ਟਾ ਉਟੇ ਫੜੀਆਂ ਅਸੀਂ ਤੇ ਗਾਲਾਂ ਉਹ ਨਾ ਹੋ ਕੇ ਤင်း ਜਿਹੜੀਆਂ ਨਹੀਂ ਰਹਾ ਅੱਬ ਤਾਂ ਨਾ ਇੰਨਾ ਗੰਦ ਤੋਲ ਕੇ ਅੱਗੇ ਜੇ ਸਾਬ ਗੱਲ ਇਹਦੀ ਵੀ ਸਮਾਰਟਮਨ ਖੜਦਾ ਏ ਮਟਾ ਤੇ ਉਹ ਰੱਜੇ ਪੁਸ਼ਰਾਮ ਕੋ ਕਹਿੰਦਾ ਵੀ ਕਿਥੋਂ ਦਾ ਕਿਥੋਂ ਦਾ ਘੜ ਕਰਦੇ ਉਹ ਨਾ ਅੱਜ ਦੀ ਲਵਾਣਾ ਆਪਣੀ ਮਰਜ਼ੀ ਦਾ ਸਮਾਨ ਵੇਚਣਾ ਕਿਥੋਂ ਦਾ ਕਿਲੇ ਦਾ ਮਟਾ ਅੱਛਾ ਉਹਦਾ ਕੈਂਡੀ ਗੁੰਡਿਆਂ ਦਾ ਕੰਮ ਕਰਦਾ ਕੰਪਨੀ ਤੇ ਲੱਗਾ ਵਾ ਤੇ ਅੱਜ ਸਾਹਮਣੇ ਉਹ ਬਿਲਟੂ ਦਾ ਹੱਥਾ ਸਾਹਮਣੇ ਉੱਤੇ ਬੈ ਕੇ ਬੈਠ ਰੋਣੇ ਇੱਕ ਪੈਗ ਲਾ ਕੇ ਫਿਰ ਮੇਰੇ ਕੋ ਆਇੰਦਾ ਜੀ ਇਹਨੇ ਇੱਕ ਪੈਗ ਲਾ ਕੇ ਮੇਰੇ ਕੋ ਆਇੰਦਾ ਕਿ ਮੈਂ ਐਂਦਾ ਜੀਦਾ ਕਰੀਦਾ ਵੀ ਕਿ ਉਹ ਬਹੁਤੇ ਰੱਜੇ ਨੇ ਫਿਰ ਗੱਲ ਕਰ ਗਿਆ ਮਾਇਰਾ ਮੁੰਡੇ ਸਾਡੇਰੇ 25 ਜੀ ਇਹਨਾਂ ਦੋ ਜਣੇ ਆ ਚਾਰ ਜਣੇ ਪੰਜੀ ਪੰਜਾਂ ਜਣਾਂ ਨੂੰ ਅੱਗੇ ਤਾਲ ਕਰ ਸਕਾ ਮੈਂ ਮੈਂ ਤਾਂ ਆਂਦੀ ਭਾਂਣ ਥੋੜੀ ਦਿੱਤੀ ਤੇ ਸਾਰ ਦੁਕਾਨ ਤੇ ਲਾ ਕੇ ਸਾਹਮਣੇ ਸਟੱਡ ਸ਼ਕ ਡੇ ਲਾਉਂ ਦੁਕਾਨ ਦੇ ਬੈਠੇ ਕੌਣ ਮੁੰਡੇ ਕਿਲੇ ਦੋ ਜਣੇ ਤੇ ਇਹ ਆਣੇ ਛੋਟੇ ਜਿਹੜਾ ਤਾਂ ਜੀ ਮਨ ਬਰ ਕੰਮ ਕਾਂਡਾ ਪਰ ਮੂੰਹ ਪਾ ਲਗਾ ਮੈਂ ਅਰੇ ਤੇ ਗੱਲ ਕਰਕੇ ਤੇ ਕਰਦੇ ਕਰ 25 ਇਕੱਠੇ ਹੋ ਗਏ ਤੇ ਮਰ ਦੁਕਾਨ ਦੀ ਭਾਂਣ ਥੋੜੀ ਦਿੱਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗੋਲ ਸਾਰੇ ਗੀੜੇ ਕੋੜ ਆਪਣੇ ਘਰ ਗਈਆਂ ਜੋ ਚੌਂ ਜਦੋਂ ਜਰਾਤ ਪਾ ਵਾਇਆ ਸਾਰੇ ਕਿਹੜੀ ਗੱਲਾਂ ਕੋਈ ਇਹ ਉਦਾਂ ਹੀ ਸਮਾਤਾ ਹੀ ਗੱਲਬਾਤ ਹੀ ਕਰਦੇ ਨੇ ਤੁਸੀਂ ਹੂੰ ਤੇ ਵਾਜ ਤੱਕ ਛੱਡ ਲਾ ਕੇ ਮਿੰਟਲਪੁਰ ਆ ਜਦੇ ਕਮ ਦੁਕਾਨ ਤੇ ਰਾਜ ਬਿਜਲੀ ਦੁਕਾਨ ਤੋਂ ਕਿੰਨੇ ਜਾਣੇ ਇਹ ਤੇਰਾ ਦੋ ਤਿੰਨ ਜਾਣੇ ਹੋਰੇ ਚਾਰ ਪੰਜ ਜਾਣੇ ਕੱਢ ਦੇ 20 25 ਜਾਣੇ ਹੋਵੇਗੇ ਅੱਛਾ ਹਾਂ ਤੇ ਅਹੀਂ ਤੁਹਾਨੂੰ ਕਿੰਨੂ ਕਿੰਨੂ ਛਟਾਂ ਲੱਗੀਆਂ ਹਾਂ ਨੂੰ ਇੱਕ ਦੋ ਇੱਕ ਬਰਦਾ ਛੋਟਾ ਨਾਮ ਲੀਬ ਤੇ ਇੱਕ ਮਡਾ ਦਾ ਯਾਦ ਉਸ ਤੋਂ ਪੁਲਿਸ ਦੀ ਦਾ ਕੋਈ ਨਹੀਂ ਇੱਕ ਨਾਮ ਮੜਾ ਕਮਦ ਨਾਮ ਦੇ ਪੁਲਿਸ ਨੂੰ ਕੀਤਾ ਤੁਸੀਂ ਹਾਂਜੀ ਪੁਲਿਸ ਆਈ ਆ ਤੇ ਹੁਣ ਆਹੀ ਕਹਿੰਦੇ ਆ ਕਿ Sabe